ਮੈਂ ਉਹਨਾਂ ਦੇ ਘਰ ਵਿੱਚ ਕੰਮ ਕਰਦੀ ਤਾਂ ਉਹ ਮੇਰੀ ਬਾਂਹ ਫੜ ਲੈਂਦਾ ਤੇ ਮੈਨੂੰ ਅੰਦਰ ਕਮਰੇ ਵਿੱਚ ਲੈ ਜਾਂਦਾ। ਫਿਰ ਉਹ ਜਿੰਨਾ ਟਾਈਮ ਉਸਦੀ ਮਰਜ਼ੀ ਹੁੰਦੀ, ਓਨਾ ਟਾਈਮ ਹੀ ਮੇਰੇ ਨਾਲ ਆਪਣੀ ਹਵਸ ਪੂਰੀ ਕਰਦਾ। ਫਿਰ ਇਹ ਸਿਲਸਿਲਾ ਹਰ ਰੋਜ਼ ਦਾ ਹੋ ਗਿਆ ਤੇ ਫਿਰ ਇੱਕ ਦਿਨ। ਮੇਰਾ ਨਾਮ ਸੁਰਜੀਤ ਹੈ। ਮੈਂ ਮਾਪਿਆਂ ਦਾ ਇੱਕੋ ਇੱਕ ਪੁੱਤ ਹਾਂ। ਮੇਰੇ ਪਾਪਾ ਦੀ ਮੇਰੇ ਛੋਟੇ ਹੁੰਦਿਆਂ ਹੀ ਮੌਤ ਹੋ ਗਈ ਸੀ। ਮੈਨੂੰ ਮੇਰੀ ਮਾਂ ਨੇ ਹੀ ਪਾਲਿਆ ਤੇ ਮੈਨੂੰ ਪੜ੍ਹਾਇਆ ਲਿਖਾਇਆ। 10ਵੀਂ ਕਰਨ ਤੋਂ ਬਾਅਦ ਮੈਂ ਕਾਲਜ ਵਿੱਚ ਹੀ 12ਵੀਂ ਤੇ BA ਕਰੀ। ਉਸ ਤੋਂ ਬਾਅਦ ਕਈ ਥਾਵਾਂ 'ਤੇ ਮੈਂ ਪ੍ਰਾਈਵੇਟ ਨੌਕਰੀ ਕਰਨ ਦੇ ਲਈ ਇੰਟਰਵਿਊ ਦਿੱਤੀਆਂ, ਪਰ ਕਿਤੇ ਵੀ ਕੋਈ ਮਿਹਨਤ ਪੱਲੇ ਨਾ ਪਈ। ਥੱਕ ਹਾਰ ਕੇ ਮੈਂ ਆਪਣੇ ਨਾਲ ਦੇ ਸ਼ਹਿਰ ਵਿੱਚ ਇੱਕ ਦੁਕਾਨ ਕਰ ਲਈ। ਮੈਂ ਇਲੈਕਟ੍ਰੋਨਿਕ ਦੀ ਦੁਕਾਨ ਖੋਲ੍ਹ ਲਈ। ਮੈਂ ਸਵੇਰੇ ਚਲਾ ਜਾਂਦਾ ਤੇ ਰਾਤ ਨੂੰ ਹੀ ਘਰ ਵਾਪਸ ਆਉਂਦਾ ਸੀ। ਮੇਰਾ ਵਧੀਆ ਕੰਮ ਚੱਲ ਪਿਆ ਤੇ ਮੇਰੀ ਦੁਕਾਨ ਬੱਸ ਸਟੈਂਡ ਦੇ ਕੋਲ ਹੀ ਸੀ। ਮੇਨ ਸੜਕ 'ਤੇ ਹੋਣ ਕਰਕੇ ਮੈਨੂੰ ਗਾਹਕ ਵੀ ਵਧੀਆ ਪੈ ਜਾਂਦੇ ਸਨ। ਮੈਂ ਦੁਕਾਨ 'ਤੇ ਆਪ ਖੁਦ ਹੀ ਕੰਮ ਕਰਦਾ ਸੀ। ਬੱਸ ਸਟੈਂਡ 'ਤੇ ਹਰ ਰੋਜ਼ ਇੱਕ ਕੁੜੀ ਆਉਂਦੀ ਤੇ ਉਹ ਕਦੇ ਕਿਸੇ ਮਰਦ ਦੇ ਨਾਲ ਚਲੀ ਜਾਂਦੀ ਤੇ ਕਦੇ ਕਿਸੇ ਦੇ ਨਾਲ। ਮੈਨੂੰ ਕੁਝ ਵੀ ਸਮਝ ਨਹੀਂ ਸੀ ਆਉਂਦੀ। ਉਹ ਇੰਨੀ ਸੋਹਣੀ ਸੁਨੱਖੀ ਕੁੜੀ ਸੀ ਤੇ ਉਸ ਨੂੰ ਹਰ ਰੋਜ਼ ਕੋਈ ਨਾ ਕੋਈ ਦੂਸਰਾ ਮਰਦ ਲੈ ਕੇ ਹੀ ਜਾਂਦਾ ਸੀ। ਉਹ ਕੁੜੀ ਇੰਨੀ ਜ਼ਿਆਦਾ ਸੋਹਣੀ ਸੁਨੱਖੀ ਸੀ ਕਿ ਜੋ ਵੀ ਉਸ ਨੂੰ ਦੇਖਦਾ ਸੀ ਤਾਂ ਉਹ ਦੇਖਦਾ ਹੀ ਰਹਿ ਜਾਂਦਾ ਸੀ। ਮੇਰੇ ਵੀ ਦਿਲ ਨੂੰ ਉਹ ਕੁੜੀ ਚੰਗੀ ਲੱਗਣ ਲੱਗੀ। ਜਿੰਨਾ ਟਾਈਮ ਉਹ ਆਉਂਦੀ ਨਾ ਤਾਂ ਮੇਰਾ ਦਿਲ ਨਾ ਲੱਗਦਾ। ਮੇਰੇ ਦਿਲ ਵਿੱਚ ਵੀ ਇੱਕ ਤਾਂਘ ਜਿਹੀ ਰਹਿੰਦੀ ਸੀ ਕਿ ਉਹ ਕਦੋਂ ਆਵੇਗੀ ਤੇ ਕਦੋਂ ਮੈਂ ਉਸ ਨੂੰ ਦੇਖਾਂਗਾ। ਮੇਰੇ ਦਿਲ ਵਿੱਚ ਇੱਕ ਇਹੀ ਰੀਝ ਸੀ ਕਿ ਕਾਸ਼ ਮੇਰੀ ਜ਼ਿੰਦਗੀ ਵਿੱਚ ਵੀ ਇੰਨੀ ਸੋਹਣੀ ਕੁੜੀ ਰੱਬ ਨੇ ਲਿਖੀ ਹੋਵੇ। ਉੱਧਰ ਮੇਰੀ ਮਾਂ ਵੀ ਹੁਣ ਬਹੁਤ ਜ਼ਿਆਦਾ ਉਮਰ ਹੋਣ ਕਰਕੇ ਬਿਮਾਰ ਜਿਹੀ ਹੀ ਰਹਿੰਦੀ ਸੀ ਤੇ ਉਹ ਮੈਨੂੰ ਹਰ ਰੋਜ਼ ਇਹੀ ਕਹਿੰਦੀ ਕਿ ਪੁੱਤ, ਹੁਣ ਤਾਂ ਤੂੰ ਵਿਆਹ ਕਰਵਾ ਲੈ, ਮੇਰੇ ਤੋਂ ਹੁਣ ਘਰ ਦਾ ਕੰਮਕਾਜ ਨਹੀਂ ਹੁੰਦਾ। ਮੈਂ ਆਪਣੀ ਮਾਂ ਨੂੰ ਟਾਲ ਦਿੰਦਾ ਤੇ ਕਹਿ ਦਿੰਦਾ ਕਿ ਹਜੇ ਤਾਂ ਮੈਂ ਮਿਹਨਤ ਕਰਨੀ ਹੈ ਤੇ ਕੁਝ ਬਣ ਕੇ ਹੀ ਵਿਆਹ ਕਰਵਾਵਾਂਗਾ, ਕਿਉਂਕਿ ਸਾਡੇ ਘਰ ਦੇ ਹਾਲਾਤ ਜ਼ਿਆਦਾ ਚੰਗੇ ਨਹੀਂ ਸਨ। ਵਧੀਆ ਗੁਜ਼ਾਰਾ ਤਾਂ ਹੋ ਜਾਂਦਾ ਸੀ, ਪਰ ਹਰ ਸੁੱਖ ਸਹੂਲਤ ਦੀਆਂ ਚੀਜ਼ਾਂ ਹਜੇ ਘਰ ਵਿੱਚ ਨਹੀਂ ਸੀ। ਮੈਂ ਚਾਹੁੰਦਾ ਸੀ ਕਿ ਮੈਂ ਆਪਣਾ ਘਰ ਚੰਗੀ ਤਰ੍ਹਾਂ ਬਣਾ ਲਵਾਂ ਤੇ ਫਿਰ ਹੀ ਮੈਂ ਵਿਆਹ ਕਰਵਾਵਾਂਗਾ। ਮੈਂ ਹਜੇ ਮਿਹਨਤ ਕਰਨੀ ਚਾਹੁੰਦਾ ਸੀ, ਪਰ ਮੇਰੀ ਮਾਂ ਦੀ ਇੱਕੋ ਇੱਕ ਰੀਝ ਸੀ ਕਿ ਉਹ ਜਲਦੀ ਤੋਂ ਜਲਦੀ ਘਰ ਵਿੱਚ ਆਪਣੀ ਨੂੰਹ ਲੈ ਆਵੇ ਤੇ ਸਾਰੇ ਕੰਮਾਂ ਤੋਂ ਬੇਫਿਕਰ ਹੋ ਜਾਵੇ। ਸਾਡੇ ਆਂਢ ਗੁਆਂਢ ਤੇ ਰਿਸ਼ਤੇਦਾਰਾਂ ਨੇ ਵੀ ਮੇਰੇ ਲਈ ਰਿਸ਼ਤੇ ਸਾਡੇ ਘਰ ਭੇਜੇ, ਪਰ ਮੈਂ ਸਾਰਿਆਂ ਨੂੰ ਹੀ ਨਾਂਹ ਕਰ ਦਿੰਦਾ ਸੀ। ਹੁਣ ਤਾਂ ਬਸ ਮੇਰੀ ਇੱਕੋ ਇੱਕ ਰੀਝ ਸੀ ਕਿ ਜੇ ਮੇਰਾ ਵਿਆਹ ਹੋਵੇ ਤਾਂ ਉਸ ਕੁੜੀ ਦੇ ਨਾਲ ਹੀ ਹੋਵੇ।
ਮੈਂ ਉਸ ਕੁੜੀ ਬਾਰੇ ਥੋੜ੍ਹੀ ਬਹੁਤੀ ਪੁੱਛ ਪੜਤਾਲ ਕਰੀ ਤਾਂ ਪਤਾ ਲੱਗਾ ਕਿ ਉਹ ਨਾਲ ਦੇ ਹੀ ਪਿੰਡ ਤੋਂ ਸੀ। ਸਾਡੇ ਪਿੰਡ ਤੋਂ ਉਹਨਾਂ ਦਾ ਪਿੰਡ 20-25 ਕਿਲੋਮੀਟਰ ਦੀ ਦੂਰੀ ਤੇ ਸੀ। ਜਿੱਥੇ ਮੇਰੀ ਦੁਕਾਨ ਸੀ, ਉੱਥੋਂ ਉਹਨਾਂ ਦਾ ਪਿੰਡ 10 ਕੁ ਕਿਲੋਮੀਟਰ ਦੀ ਹੀ ਦੂਰ ਦੂਰ ਸੀ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਸੀ ਆਉਂਦੀ ਕਿ ਹਰ ਰੋਜ਼ ਉਹ ਨਵੇਂ ਮਰਦ ਦੇ ਨਾਲ ਹੀ ਜਾਂਦੀ ਸੀ। ਕਦੇ ਵੀ ਦੁਬਾਰਾ ਉਹੀ ਬੰਦਾ ਉਸ ਨੂੰ ਲੈ ਕੇ ਨਹੀਂ ਸੀ ਗਿਆ। ਪਰ ਉਹ ਆਪਣੇ ਪੱਕੇ ਟਾਈਮ ਤੇ ਬੱਸ ਸਟੈਂਡ ਤੇ ਹੀ ਪਹੁੰਚ ਜਾਂਦੀ ਸੀ ਤੇ ਉਹ ਹਰ ਰੋਜ਼ ਨਵੇਂ ਮਰਦ ਦੇ ਨਾਲ ਹੀ ਚਲੀ ਜਾਂਦੀ ਸੀ ਤੇ ਉਸਦੇ ਨਾਲ ਹੀ ਨਾ ਤਾਂ ਕੋਈ ਉਹ ਗੱਲਬਾਤ ਕਰਦੀ ਸੀ, ਬਸ ਚੁੱਪਚਾਪ ਕਦੇ ਮੋਟਰਸਾਈਕਲ ਤੇ ਕਦੇ ਕਾਰ ਵਿੱਚ ਬੈਠਦੀ ਤੇ ਉਸਦੇ ਨਾਲ ਚਲੀ ਜਾਂਦੀ। ਮੇਰੇ ਦਿਮਾਗ ਵਿੱਚ ਇਸ ਗੱਲ ਦੀ ਸਮਝ ਨਹੀਂ ਸੀ ਆ ਰਹੀ। ਮੈਂ ਸੋਚ-ਸੋਚ ਕੇ ਪਰੇਸ਼ਾਨ ਸੀ ਕਿ ਇਸ ਦਾ ਕੀ ਕਾਰਨ ਹੋ ਸਕਦਾ। ਫਿਰ ਇੱਕ ਦਿਨ ਮੈਂ ਆਪਣੇ ਨਾਲ ਦੀ ਦੁਕਾਨ ਵਾਲੇ ਨੂੰ ਪੁੱਛਿਆ ਕਿ ਇਸ ਕੁੜੀ ਨੂੰ 6 ਮਹੀਨੇ ਹੋ ਗਏ ਹਨ ਮੈਨੂੰ ਦੇਖਦੇ ਨੂੰ ਤੇ ਇਹ ਹਰ ਰੋਜ਼ ਬੱਸ ਸਟੈਂਡ ਤੇ ਆਉਂਦੀ ਹੈ ਤੇ ਕਦੇ ਕਿਸੇ ਮਰਦ ਨਾਲ ਤੇ ਕਦੇ ਕਿਸੇ ਮਰਦ ਨਾਲ ਚਲੀ ਜਾਂਦੀ ਹੈ, ਇਸ ਦਾ ਕੀ ਕਾਰਨ ਹੈ? ਤਾਂ ਉਸਨੇ ਮੈਨੂੰ ਜੋ ਗੱਲ ਦੱਸੀ, ਉਸ ਨੂੰ ਸੁਣ ਕੇ ਤਾਂ ਮੇਰੇ ਹੋਸ਼ ਉੱਡ ਗਏ। ਮੈਂ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕੋਈ ਇੰਨੀ ਸੋਹਣੀ ਸੁਨੱਖੀ ਕੁੜੀ ਇਸ ਤਰ੍ਹਾਂ ਦੀ ਹੋਵੇਗੀ। ਹੁਣ ਤਾਂ ਬਸ ਮੇਰੇ ਦਿਲ ਵਿੱਚ ਇੱਕ ਹੀ ਗੱਲ ਸੀ ਕਿ ਮੈਂ ਵੀ ਉਸ ਕੁੜੀ ਨੂੰ ਇਸੇ ਤਰ੍ਹਾਂ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਲੈ ਕੇ ਜਾਵਾਂਗਾ। ਫਿਰ ਇੱਕ ਦਿਨ ਮੈਂ ਕਿਵੇਂ ਨਾ ਕਿਵੇਂ ਉਸ ਕੁੜੀ ਦਾ ਨੰਬਰ ਕਿਸੇ ਤੋਂ ਲੈ ਲਿਆ। ਤਾਂ ਜਦੋਂ ਮੈਂ ਉਸਦੇ ਨਾਲ ਗੱਲ ਕਰੀ ਤਾਂ ਉਸਨੇ ਅੱਗੋਂ ਕਿਹਾ ਕਿ ਦੱਸੋ ਕਿਸ ਟਾਈਮ ਤੇ ਆਉਣਾ ਹੈ ਤੇ ਤੁਹਾਨੂੰ ਮੇਰੇ ਅਕਾਊਂਟ ਵਿੱਚ ਫੀਸ ਪਹਿਲਾਂ ਹੀ ਪਵਾਉਣੀ ਪਵੇਗੀ। ਜਦੋਂ ਉਸਨੇ ਇਸ ਤਰ੍ਹਾਂ ਕਿਹਾ ਤਾਂ ਮੈਂ ਕਿਹਾ ਕਿ ਤੁਹਾਡੀ ਫੀਸ ਕਿੰਨੀ ਹੈ, ਤਾਂ ਮੈਨੂੰ ਤਾਂ ਪਤਾ ਵੀ ਨਹੀਂ। ਤਾਂ ਉਹ ਕਹਿਣ ਲੱਗੀ ਕਿ 2 ਘੰਟਿਆਂ ਦੇ 6000 ਲਵਾਂਗੀ। ਸਾਡੀ ਗੱਲ ਪੱਕੀ ਹੋ ਗਈ ਤੇ ਉਸਨੇ ਮੈਨੂੰ ਟਾਈਮ ਦੇ ਦਿੱਤਾ ਤੇ ਮੈਂ ਉਸੇ ਟਾਈਮ ਤੇ ਬੱਸ ਸਟੈਂਡ ਤੇ ਚਲਾ ਗਿਆ। ਮੈਂ ਆਪਣੇ ਮੂੰਹ ਨੂੰ ਰੁਮਾਲ ਨਾਲ ਚੰਗੀ ਤਰ੍ਹਾਂ ਢੱਕ ਲਿਆ। ਉਸਨੇ ਮੇਰੇ ਮੋਟਰਸਾਈਕਲ ਦਾ ਨੰਬਰ ਮੇਰੇ ਤੋਂ ਪਹਿਲਾਂ ਹੀ ਪੁੱਛ ਲਿਆ ਸੀ। ਹੁਣ ਤਾਂ ਮੇਰੇ ਦਿਲ ਵਿੱਚ ਵੀ ਅਗਲੇ ਦਿਨ ਦੀ ਉਡੀਕ ਸੀ ਕਿ ਕਦੋਂ ਅਗਲਾ ਦਿਨ ਆਵੇਗਾ ਤੇ ਮੈਂ ਉਸ ਕੁੜੀ ਦੇ ਨਾਲ ਹੋਵਾਂਗਾ। ਜਦੋਂ ਅਗਲਾ ਦਿਨ ਚੜ੍ਹਿਆ ਤਾਂ ਮੈਂ ਜਲਦੀ-ਜਲਦੀ ਆਪਣੇ ਘਰ ਦੇ ਨਿੱਕੇ-ਮੋਟੇ ਕੰਮ ਖਤਮ ਕੀਤੇ ਤੇ ਮੈਂ ਆਪਣੀ ਮੰਮੀ ਨੂੰ ਕਿਹਾ ਕਿ ਅੱਜ ਮੈਂ ਲੇਟ ਹੀ ਦੁਕਾਨ ਤੇ ਜਾਵਾਂਗਾ। ਤੇ ਉਹ ਕਹਿਣ ਲੱਗੀ ਕਿ ਕਿਉਂ, ਅੱਜ ਕੀ ਗੱਲ ਹੈ? ਤਾਂ ਮੈਂ ਕਿਹਾ ਕਿ ਅੱਜ ਮੇਰੀ ਤਬੀਅਤ ਠੀਕ ਨਹੀਂ, ਇਸ ਕਰਕੇ ਮੈਂ ਥੋੜ੍ਹਾ ਲੇਟ ਹੀ ਜਾਵਾਂਗਾ, ਕਿਉਂਕਿ ਉਸ ਕੁੜੀ ਨੇ ਮੈਨੂੰ 11 ਵਜੇ ਦਾ ਟਾਈਮ ਦਿੱਤਾ ਸੀ ਤੇ ਅੱਗੇ ਮੈਂ 9 ਵਜੇ ਆਪਣੀ ਦੁਕਾਨ ਖੋਲ੍ਹ ਲੈਂਦਾ ਸੀ। ਮੈਂ ਸਵੇਰੇ ਰੋਟੀ ਖਾਧੀ ਤੇ ਫਿਰ ਤਿਆਰ ਹੋਣ ਲੱਗ ਗਿਆ ਤੇ ਆਪਣੇ ਘਰੋਂ ਮੈਂ 10:30 ਮੋਟਰਸਾਈਕਲ ਤੇ ਨਿਕਲ ਗਿਆ।
ਜਦੋਂ ਮੈਂ ਬੱਸ ਸਟੈਂਡ ਤੇ ਪਹੁੰਚਿਆ ਤਾਂ ਉਹ ਕੁੜੀ ਮੇਰੇ ਆਉਣ ਤੋਂ ਪਹਿਲਾਂ ਹੀ ਉੱਥੇ ਖੜ੍ਹੀ ਸੀ ਤੇ ਉਸਨੇ ਜਦੋਂ ਮੇਰਾ ਮੋਟਰਸਾਈਕਲ ਦੇਖਿਆ ਤਾਂ ਉਸਦੇ ਚਿਹਰੇ ਤੇ ਅਜੀਬ ਤਰ੍ਹਾਂ ਦੀ ਖੁਸ਼ੀ ਸੀ। ਮੋਟਰਸਾਈਕਲ ਦਾ ਨੰਬਰ ਪਹਿਲਾਂ ਪਤਾ ਹੋਣ ਕਾਰਨ ਜਦੋਂ ਮੈਂ ਮੋਟਰਸਾਈਕਲ ਰੋਕਿਆ ਤਾਂ ਉਹ ਜਲਦੀ ਨਾਲ ਮੇਰੇ ਪਿੱਛੇ ਬੈਠ ਗਈ। ਮੈਂ ਜਦੋਂ ਸ਼ਹਿਰ ਤੋਂ ਬਾਹਰ ਨਿਕਲਿਆ ਤੇ ਉਸ ਕੁੜੀ ਨੇ ਮੈਨੂੰ ਕਿਹਾ ਕਿ ਤੁਸੀਂ ਮੈਨੂੰ ਕਿੱਥੇ ਲੈ ਕੇ ਜਾਓਗੇ? ਤਾਂ ਮੈਂ ਕਿਹਾ ਕਿ ਮੈਂ ਤੈਨੂੰ ਦੂਸਰੇ ਸ਼ਹਿਰ ਦੇ ਹੋਟਲ ਵਿੱਚ ਲੈ ਕੇ ਜਾਵਾਂਗਾ, ਕਿਉਂਕਿ ਮੈਂ ਆਪਣੇ ਸ਼ਹਿਰ ਵਿੱਚ ਤਾਂ ਇਹੋ ਜਿਹਾ ਕੰਮ ਨਹੀਂ ਸੀ ਕਰ ਸਕਦਾ। ਮੈਂ ਨਹੀਂ ਸੀ ਚਾਹੁੰਦਾ ਕਿ ਕੋਈ ਮੇਰੀ ਇੱਜ਼ਤ ਉੱਪਰ ਕੋਈ ਉਂਗਲ ਚੁੱਕੇ। ਇਸ ਕਰਕੇ ਮੈਂ ਉਸ ਕੁੜੀ ਨੂੰ ਲੈ ਕੇ ਦੂਸਰੇ ਸ਼ਹਿਰ ਨੂੰ ਚੱਲ ਪਿਆ। ਅਜੇ ਅਸੀਂ ਸ਼ਹਿਰ ਪਹੁੰਚੇ ਨਹੀਂ ਸੀ ਤਾਂ ਮੈਂ ਇੱਕਦਮ ਹੀ ਮੋਟਰਸਾਈਕਲ ਰੋਕ ਲਿਆ ਤੇ ਇੱਕ ਵੀਰਾਨ ਜਿਹੀ ਜਗ੍ਹਾ ਵੱਲ ਨੂੰ ਕਰ ਦਿੱਤਾ ਤੇ ਉਹ ਮੈਨੂੰ ਕਹਿਣ ਲੱਗੀ ਕਿ ਤੁਸੀਂ ਤਾਂ ਮੈਨੂੰ ਹੋਟਲ ਵਿੱਚ ਲੈ ਕੇ ਜਾਣਾ ਸੀ, ਪਰ ਤੁਸੀਂ ਤਾਂ ਖੇਤਾਂ ਵੱਲ ਜਾ ਰਹੇ ਹੋ। ਤਾਂ ਮੈਂ ਉਸ ਨੂੰ ਕਿਹਾ ਕਿ ਤੈਨੂੰ ਤਾਂ ਆਪਣੀ ਫੀਸ ਨਾਲ ਮਤਲਬ ਹੈ, ਮੈਂ ਤੈਨੂੰ ਕਿਤੇ ਵੀ ਲੈ ਕੇ ਜਾਵਾਂ ਤੇ ਤੂੰ ਮੇਰੇ ਨਾਲ 2 ਘੰਟਿਆਂ ਦੇ 6000 ਲੈਣੇ ਹਨ। ਤਾਂ ਉਹ ਮੈਨੂੰ ਕਹਿਣ ਲੱਗੀ ਕਿ ਸਿਰਫ ਤੁਹਾਡੇ ਕੋਲ 2 ਘੰਟੇ ਹੀ ਆ, ਤੁਸੀਂ ਚਾਹੇ ਮੈਨੂੰ ਹੋਟਲ ਵਿੱਚ ਲੈ ਜਾਓ ਤੇ ਚਾਹੇ ਖੇਤ ਵਿੱਚ, ਇਸ ਨਾਲ ਮੈਨੂੰ ਕੋਈ ਲੈਣਾ ਦੇਣਾ ਨਹੀਂ। ਤਾਂ ਮੈਂ ਇੱਕ ਵੀਰਾਨ ਜਿਹੀ ਜਗ੍ਹਾ ਤੇ ਮੋਟਰਸਾਈਕਲ ਰੋਕ ਲਿਆ। ਉੱਥੇ ਕੋਈ ਵੀ ਆ ਜਾ ਨਹੀਂ ਸੀ ਸਕਦਾ। ਤਾਂ ਮੈਂ ਉਸਨੂੰ ਕਹਿਣ ਲੱਗਾ ਕਿ ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਹੈ। ਤਾਂ ਉਹ ਕਹਿਣ ਲੱਗੀ ਕਿ ਤੁਸੀਂ ਜਿਹੜਾ ਕੰਮ ਲਈ ਮੈਨੂੰ ਲੈ ਕੇ ਆਏ ਹੋ, ਉਹ ਕੰਮ ਕਰੋ ਤੇ ਮੈਨੂੰ ਫ੍ਰੀ ਕਰੋ, ਮੈਂ ਹੋਰ ਵੀ ਅੱਗੇ ਜਾਣਾ ਹੈ, ਮੇਰੇ ਕੋਲ ਇੰਨਾ ਟਾਈਮ ਨਹੀਂ। ਤਾਂ ਮੈਂ ਉਸਨੂੰ ਕਿਹਾ ਕਿ ਤੈਨੂੰ ਤਾਂ ਫੀਸ ਚਾਹੀਦੀ ਹੈ, ਉਹ ਤੈਨੂੰ ਮਿਲ ਜਾਵੇਗੀ, ਪਰ ਤੈਨੂੰ ਮੇਰੀਆਂ ਕੁਝ ਗੱਲਾਂ ਦਾ ਜਵਾਬ ਦੇਣਾ ਹੋਵੇਗਾ। ਤਾਂ ਉਹ ਕਹਿਣ ਲੱਗੀ ਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਕਿ ਮੈਂ ਤੁਹਾਡੇ ਨਾਲ ਗੱਲਾਂ ਦੇ ਜਵਾਬ ਇੱਥੇ ਦੇਵਾਂ, ਤੁਸੀਂ ਆਪਣਾ ਕੰਮ ਕਰੋ ਤੇ ਮੈਨੂੰ ਜਾਣ ਦਿਓ। ਮੈਂ ਉਸਨੂੰ ਕਿਹਾ, ਮੈਂ ਜੇ ਤੈਨੂੰ ਗੱਲਾਂ ਕਰਨ ਦੇ ਹੀ ਪੈਸੇ ਦੇਵਾਂ। ਤਾਂ ਉਹ ਕਹਿਣ ਲੱਗੀ ਕਿ ਕਿਉਂ ਮਜ਼ਾਕ ਕਰਦੇ ਹੋ, ਇੱਕ ਮਰਦ ਕੋਲ ਇੱਕ ਸੋਹਣੀ ਸੁਨੱਖੀ ਕੁੜੀ ਹੋਵੇ ਤਾਂ ਉਹ ਗੱਲਾਂ ਨਹੀਂ ਕਰੇਗਾ, ਇਹ ਮੈਨੂੰ ਵੀ ਪਤਾ, ਤੇ ਤੁਸੀਂ ਵੀ ਹੋਰਾਂ ਮਰਦਾਂ ਵਾਂਗ ਹੀ ਮੇਰੇ ਨਾਲ ਉਹੀ ਕਰੋਗੇ, ਇਹ ਮੈਨੂੰ ਵੀ ਪਤਾ। ਤਾਂ ਮੈਂ ਉਸਨੂੰ ਹੱਸ ਕੇ ਕਿਹਾ ਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਇਹ ਤੇਰਾ ਵਹਿਮ ਹੈ, ਤੈਨੂੰ ਮੇਰੀਆਂ ਗੱਲਾਂ ਦਾ ਜਵਾਬ ਦੇਣਾ ਹੀ ਪਵੇਗਾ ਤੇ ਮੈਂ ਤੇਰੀ ਫੀਸ ਤੈਨੂੰ ਦੇ ਹੀ ਦਿੱਤੀ ਹੈ। ਜਦੋਂ ਮੈਂ ਉਸਨੂੰ ਇਸ ਤਰ੍ਹਾਂ ਕਿਹਾ ਤਾਂ ਉਹ ਕਹਿਣ ਲੱਗੀ ਕਿ ਤੁਸੀਂ ਜੋ ਪੁੱਛਣਾ ਹੈ ਜਲਦੀ ਜਲਦੀ ਪੁੱਛੋ। ਮੈਂ ਉਸਨੂੰ ਕਿਹਾ ਕਿ ਤੂੰ ਇੰਨੀ ਸੋਹਣੀ ਸੁਨੱਖੀ, ਦੇਖਣ ਵਿੱਚ ਮੈਨੂੰ ਤੂੰ ਪੜ੍ਹੀ ਲਿਖੀ ਵੀ ਲੱਗਦੀ ਹੈ, ਫਿਰ ਤੂੰ ਇਸ ਜਿਸਮ ਫਰੋਸ਼ੀ ਦੇ ਧੰਦੇ ਵਿੱਚ ਕਿਵੇਂ ਪਈ? ਤਾਂ ਉਹ ਮੇਰੇ ਵੱਲ ਦੇਖ ਕੇ ਹੱਸਣ ਲੱਗੀ ਤੇ ਕਹਿਣ ਲੱਗੀ ਕਿ ਤੁਸੀਂ ਵੀ ਤਾਂ ਮੈਨੂੰ ਇਸੇ ਕਰਕੇ ਹੀ ਇੱਥੇ ਲੈ ਕੇ ਆਏ ਹੋ, ਤੁਸੀਂ ਆਪ ਹੀ ਮੇਰੇ ਤੋਂ ਇਸ ਤਰ੍ਹਾਂ ਦੇ ਸਵਾਲ ਪੁੱਛ ਰਹੇ ਹੋ, ਤੁਸੀਂ ਵੀ ਤਾਂ ਆਪਣੀ ਭੁੱਖ ਮਿਟਾਉਣ ਦੀ ਖਾਤਰ ਹੀ ਮੇਰੇ ਕੋਲ ਆਏ ਹੋ। ਤੇ ਮੈਂ ਕਹਿਣ ਲੱਗਿਆ ਕਿ ਇਹ ਤਾਂ ਤੇਰਾ ਵਹਿਮ ਆ, ਮੈਂ ਆਪਣੀ ਭੁੱਖ ਮਿਟਾਉਣ ਦੇ ਲਈ ਨਹੀਂ ਆਇਆ, ਮੈਂ ਤਾਂ ਅੱਜ ਤੇਰੇ ਤੋਂ ਕੁਝ ਸਵਾਲ ਪੁੱਛਣੇ ਹਨ, ਇਸੇ ਕਰਕੇ ਹੀ ਮੈਂ ਤੈਨੂੰ ਇੱਥੇ ਲੈ ਕੇ ਆਇਆ ਹਾਂ।
ਫਿਰ ਉਹ ਇੱਕਦਮ ਚੁੱਪ ਹੋ ਗਈ ਤੇ ਮੇਰੇ ਮੂੰਹ ਵੱਲ ਦੇਖਣ ਲੱਗੀ ਤੇ ਫਿਰ ਰੋਣ ਲੱਗ ਗਈ ਤੇ ਕਹਿਣ ਲੱਗੀ ਕਿ ਇਸ ਕੰਮ ਵਿੱਚ ਕੁੜੀਆਂ ਦੋ ਕਾਰਨਾਂ ਕਰਕੇ ਹੀ ਆਉਂਦੀਆਂ ਹਨ, ਇੱਕ ਉਹਨਾਂ ਦੀ ਮਜਬੂਰੀ ਤੇ ਦੂਸਰਾ ਉਹਨਾਂ ਦਾ ਸ਼ੌਂਕ। ਕਈ ਕੁੜੀਆਂ ਆਪਣੀ ਜਿਸਮ ਨੂੰ ਸ਼ੌਂਕ ਦੇ ਤੌਰ ਤੇ ਵੇਚਦੀਆਂ ਹਨ, ਪਰ ਜ਼ਿਆਦਾਤਰ ਕੁੜੀਆਂ ਇਹ ਕੰਮ ਮਜਬੂਰੀ ਵਿੱਚ ਹੀ ਕਰਦੀਆਂ ਹਨ ਤੇ ਮੇਰੀ ਵੀ ਇੱਕ ਮਜਬੂਰੀ ਸੀ, ਇਸੇ ਕਰਕੇ ਮੈਂ ਇਸ ਧੰਦੇ ਵਿੱਚ ਆਈ ਹਾਂ। ਤਾਂ ਮੈਂ ਉਸ ਨੂੰ ਕਿਹਾ ਕਿ ਤੁਹਾਡਾ ਨਾਮ ਰੋਜੀ ਹੈ। ਰੋਜੀ, ਅੱਜ ਤੂੰ ਮੈਨੂੰ ਆਪਣੀ ਸੱਚਾਈ ਦੱਸ, ਸ਼ਾਇਦ ਮੈਂ ਤੈਨੂੰ ਇਸ ਦਲਦਲ ਵਿੱਚੋਂ ਕੱਢ ਦੇਵਾਂ ਤੇ ਮੈਂ ਤੈਨੂੰ ਪਸੰਦ ਕਰਦਾ ਹਾਂ ਤੇ ਸ਼ਾਇਦ ਮੈਂ ਤੈਨੂੰ ਇਸ ਨਰਕ ਵਿੱਚੋਂ ਕੱਢਣ ਵਿੱਚ ਤੇਰੀ ਮਦਦ ਕਰ ਸਕਾਂ। ਤਾਂ ਉਹ ਕਹਿਣ ਲੱਗੀ ਕਿ ਕੋਈ ਵੀ ਇਨਸਾਨ ਜੂਠੀ ਚੀਜ਼ ਖਾਣੀ ਪਸੰਦ ਨਹੀਂ ਕਰਦਾ ਤੇ ਤੁਸੀਂ ਕਿਵੇਂ ਮੈਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓਗੇ, ਕਿਉਂਕਿ ਮੈਂ ਤਾਂ ਉਹ ਔਰਤ ਹਾਂ ਜਿਸ ਨੂੰ ਹਰ ਮਰਦ ਆਪਣੀ ਹਵਸ ਪੂਰੀ ਕਰਨ ਤੋਂ ਬਾਅਦ ਛੱਡ ਕੇ ਚਲਾ ਜਾਂਦਾ ਤੇ ਸ਼ਾਇਦ ਅੱਜ ਤੱਕ ਮੈਂ ਪਤਾ ਨਹੀਂ ਕਿੰਨੇ ਕੁ ਮਰਦਾਂ ਨਾਲ ਆਪਣੀਆਂ ਰਾਤਾਂ ਕੱਟੀਆਂ ਨੇ। ਤਾਂ ਮੈਂ ਰੋਜੀ ਨੂੰ ਕਿਹਾ ਕਿ ਤੂੰ ਮੈਨੂੰ ਆਪਣੀ ਪਹਿਲਾਂ ਸੱਚਾਈ ਤਾਂ ਦੱਸ, ਇਸ ਰਾਸਤੇ ਤੇ ਤੇਰੇ ਚੱਲਣ ਦਾ ਕੋਈ ਨਾ ਕੋਈ ਤਾਂ ਕਾਰਨ ਹੋਵੇਗਾ। ਤਾਂ ਉਹ ਕਹਿਣ ਲੱਗੀ ਕਿ ਜੇ ਤੂੰ ਮੇਰੀ ਸੱਚਾਈ ਸੁਣਨਾ ਹੀ ਚਾਹੁੰਦਾ ਹੈ ਤਾਂ ਮੈਂ ਤੈਨੂੰ ਦੱਸਦੀ ਹਾਂ। ਮੈਂ ਇੱਕ ਗਰੀਬ ਘਰ ਦੀ ਕੁੜੀ ਹਾਂ। ਸਾਡੇ ਘਰ ਵਿੱਚ ਮੈਂ, ਮੇਰੀ ਛੋਟੀ ਭੈਣ ਤੇ ਮੇਰੇ ਪਾਪਾ, ਅਸੀਂ ਤਿੰਨੋਂ ਹੀ ਸੀ ਤੇ ਕੰਮ ਕਰਨ ਨੂੰ ਸਿਰਫ ਮੈਂ ਹੀ ਸੀ ਤੇ ਮੈਂ ਹੀ ਕਮਾ ਕੇ ਆਪਣੇ ਪਿਓ ਤੇ ਭੈਣ ਦਾ ਢਿੱਡ ਭਰਦੀ ਸੀ। ਮੇਰੀ ਮਾਂ ਦੀ ਮੇਰੇ ਛੋਟੇ ਹੁੰਦਿਆਂ ਹੀ ਮੌਤ ਹੋ ਗਈ ਸੀ ਤੇ ਮੇਰਾ ਪਾਪਾ ਕੈਂਸਰ ਦੇ ਮਰੀਜ਼ ਸਨ। ਮੈਂ ਆਪਣੇ ਪਿੰਡ ਵਿੱਚ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੰਮ ਕਰਦੀ ਸੀ, ਸਫਾਈਆਂ ਕਰਨਾ ਤੇ ਕੱਪੜੇ ਧੋਣਾ, ਇਸ ਤਰ੍ਹਾਂ ਦੇ ਕੰਮ ਕਰਕੇ ਹੀ ਮੈਂ ਆਪਣੇ ਪਾਪਾ ਦੀ ਦਵਾਈ ਦੇ ਪੈਸੇ ਲੈ ਕੇ ਆਉਂਦੀ ਸੀ ਤੇ ਫਿਰ ਉਹਨਾਂ ਪੈਸਿਆਂ ਦੇ ਨਾਲ ਹੀ ਉਸ ਦੀ ਦਵਾਈ ਲਿਆ ਕੇ ਉਸ ਦਾ ਇਲਾਜ ਕਰਵਾਉਂਦੀ ਸੀ ਤੇ ਉੱਧਰੋਂ ਮੇਰੀ ਛੋਟੀ ਭੈਣ ਦੀ ਪੜ੍ਹਾਈ। ਪਰ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਇੱਕ ਕੈਂਸਰ ਦੇ ਮਰੀਜ਼ ਦਾ ਇਲਾਜ ਕਰਾਉਣਾ ਮੇਰੇ ਲਈ ਬਹੁਤ ਹੀ ਔਖਾ ਸੀ। ਇੱਕ ਦਿਨ ਮੈਂ ਜਿਸ ਘਰ ਵਿੱਚ ਸਫਾਈ ਕਰ ਰਹੀ ਸੀ ਤਾਂ ਘਰ ਵਿੱਚ ਸਫਾਈ ਕਰਦੀ ਸੀ ਤਾਂ ਉੱਥੇ ਇੱਕ ਨੌਜਵਾਨ ਮੁੰਡਾ ਹੀ ਰਹਿੰਦਾ ਸੀ। ਉਹ ਰਾਜਸਥਾਨ ਤੋਂ ਇੱਥੇ ਨੌਕਰੀ ਕਰਦਾ ਸੀ ਤੇ ਉਸਦੇ ਮਾਂ-ਪਿਓ ਰਾਜਸਥਾਨ ਵਿੱਚ ਰਹਿੰਦੇ ਸਨ। ਉਹ ਬਹੁਤ ਹੀ ਵਧੀਆ ਸ਼ਰੀਫ ਇਨਸਾਨ ਸੀ, ਪਰ ਸ਼ਰੀਫ ਇਨਸਾਨ ਦਾ ਕਦੋਂ ਦਿਮਾਗ ਖਰਾਬ ਹੋ ਗਿਆ, ਇਹ ਮੈਨੂੰ ਵੀ ਨਾ ਪਤਾ ਲੱਗਾ। ਮੈਂ ਉਹਨਾਂ ਦੇ ਘਰ ਸਾਫ਼ ਸਫਾਈ ਕਰਦੀ ਤੇ ਆਪਣਾ ਕੰਮ ਕਰਨ ਤੋਂ ਬਾਅਦ ਆਪਣੇ ਘਰ ਵਾਪਸ ਆ ਜਾਂਦੀ। ਉਸ ਮੁੰਡੇ ਨੇ ਮੇਰੇ ਵੱਲ ਕਦੇ ਵੀ ਅੱਖ ਚੁੱਕ ਕੇ ਨਹੀਂ ਸੀ ਦੇਖਿਆ, ਪਰ ਕਦੋਂ ਉਸਦੀ ਨੀਤ ਖੋਟੀ ਹੋ ਗਈ, ਮੈਨੂੰ ਪਤਾ ਹੀ ਨਾ ਲੱਗਾ। ਇੱਕ ਦਿਨ ਉਹਨਾਂ ਦੇ ਘਰ ਮੈਂ ਸਾਫ਼ ਸਫਾਈ ਕਰ ਰਹੀ ਸੀ ਤੇ ਉਸਦਾ ਇੱਕ ਦੋਸਤ ਉਹਨਾਂ ਦੇ ਘਰ ਆਇਆ ਤਾਂ ਉਹ ਮੇਰੇ ਵੱਲ ਦੇਖ ਕੇ ਅਜੀਬ ਤਰ੍ਹਾਂ ਦਾ ਹਾਸਾ ਹੱਸਣ ਲੱਗਾ ਤੇ ਸ਼ਾਇਦ ਉਸ ਮੁੰਡੇ ਦੇ ਕੰਨ ਵਿੱਚ ਵੀ ਉਸਨੇ ਕੋਈ ਗੱਲ ਕਹੀ, ਪਰ ਮੈਨੂੰ ਉਹਨਾਂ ਦੀ ਗੱਲ ਸੁਣਾਈ ਨਾ ਦਿੱਤੀ। ਮੈਂ ਆਪਣਾ ਕੰਮ ਖਤਮ ਕਰਿਆ ਤੇ ਆਪਣੇ ਘਰ ਆ ਗਈ। ਜਦੋਂ ਮੈਂ ਘਰ ਆਈ ਤਾਂ ਮੇਰੇ ਪਾਪਾ ਦਾ ਬੁਰਾ ਹਾਲ ਸੀ, ਉਹਨਾਂ ਦੇ ਪੇਟ ਵਿੱਚ ਦਰਦ ਹੋ ਰਿਹਾ ਸੀ ਤੇ ਮੇਰੀ ਭੈਣ ਨੂੰ ਕਹਿ ਰਹੇ ਸਨ ਕਿ ਮੈਨੂੰ ਜਲਦੀ ਤੋਂ ਜਲਦੀ ਦਵਾਈ ਦੇ ਦੇ, ਨਹੀਂ ਤਾਂ ਮੇਰੀ ਮੌਤ ਹੋ ਜਾਵੇਗੀ। ਤੇ ਦਵਾਈ ਮੇਰੇ ਪਾਪਾ ਦੀ ਖਤਮ ਹੋ ਗਈ ਸੀ। ਮੇਰੀ ਭੈਣ ਮੈਨੂੰ ਬੁਲਾਉਣ ਦੇ ਲਈ ਘਰੋਂ ਭੱਜ ਕੇ ਨਿਕਲੀ ਹੀ ਸੀ ਤਾਂ ਅੱਗੋਂ ਮੈਂ ਆ ਗਈ ਤੇ ਮੈਨੂੰ ਦੇਖ ਕੇ ਕਹਿਣ ਲੱਗੀ ਕਿ ਪਾਪਾ ਦੀ ਤਬੀਅਤ ਜ਼ਿਆਦਾ ਹੀ ਖਰਾਬ ਹੋ ਗਈ ਹੈ ਤੇ ਉਹ ਕਹਿ ਰਹੇ ਨੇ ਕਿ ਮੇਰੀ ਤਾਂ ਹੁਣੇ ਹੀ ਮੌਤ ਹੋ ਜਾਵੇਗੀ, ਨਹੀਂ ਤਾਂ ਮੈਨੂੰ ਸ਼ਹਿਰ ਲੈ ਜਾਓ। ਪਰ ਜਦੋਂ ਮੈਂ ਆਪਣੀ ਭੈਣ ਦੀ ਇਹ ਗੱਲ ਸੁਣੀ ਤਾਂ ਮੈਂ ਵੀ ਘਬਰਾ ਗਈ, ਕਿਉਂਕਿ ਮੈਂ ਸ਼ਹਿਰ ਆਪਣੇ ਪਾਪਾ ਨੂੰ ਕਿਵੇਂ ਲਿਜਾ ਸਕਦੀ ਸੀ। ਮੇਰੇ ਕੋਲ ਤਾਂ ਪੈਸੇ ਵੀ ਨਹੀਂ ਸਨ। ਜੋ ਪੈਸੇ ਮੈਂ ਕੰਮ ਕਰਕੇ ਮਹੀਨੇ ਦੇ ਕਮਾਏ ਸਨ, ਉਹ ਮੈਂ ਪਹਿਲਾਂ ਹੀ ਆਪਣੀ ਭੈਣ ਦੀ ਫੀਸ ਤੇ ਪਾਪਾ ਦੀ ਦਵਾਈ ਤੇ ਖਰਚ ਕਰ ਦਿੱਤੇ ਸਨ। ਹੁਣ ਤਾਂ ਮੇਰੇ ਕੋਲ 100 ਰੁਪਈਆ ਵੀ ਨਹੀਂ ਸੀ। ਜਦੋਂ ਮੈਂ ਆਪਣੇ ਪਾਪਾ ਦੀ ਹਾਲਤ ਦੇਖੀ ਤਾਂ ਮੇਰੀ ਭੈਣ ਤੇ ਮੇਰੇ ਪਾਪਾ ਨੇ ਕਿਹਾ ਕਿ ਤੂੰ ਆਪਣੇ ਮਾਲਕ ਤੋਂ ਪੈਸੇ ਲੈ ਆ, ਮੈਨੂੰ ਸ਼ਹਿਰ ਲੈ ਜਾ, ਨਹੀਂ ਤਾਂ ਮੈਂ ਮਰ ਜਾਵਾਂਗਾ। ਮੈਂ ਜਲਦੀ ਜਲਦੀ ਆਪਣੇ ਘਰੋਂ ਨਿਕਲੀ ਤੇ ਆਪਣੇ ਉਸੇ ਮਾਲਕ ਦੇ ਘਰ ਆ ਗਈ ਜੋ ਨੌਕਰੀ ਕਰਨ ਦੇ ਲਈ ਸਾਡੇ ਪਿੰਡ ਆਇਆ ਸੀ। ਜਦੋਂ ਮੈਂ ਉਹਨਾਂ ਦੇ ਘਰ ਗਈ ਤਾਂ ਉਸਦਾ ਉਹੀ ਦੋਸਤ ਉਸਦੇ ਕੋਲ ਬੈਠਾ ਸੀ। ਮੈਨੂੰ ਘਬਰਾਈ ਹੋਈ ਨੂੰ ਦੇਖ ਕੇ ਉਹ ਮੈਨੂੰ ਕਹਿਣ ਲੱਗਾ ਕਿ ਕੀ ਗੱਲ ਹੋ ਗਈ, ਤੂੰ ਇੰਨਾ ਘਬਰਾਈ ਹੋਈ ਕਿਉਂ ਹੈ? ਮੈਂ ਰੋਂਦੀ ਹੋਈ ਆਪਣੇ ਮਾਲਕ ਦੇ ਪੈਰਾਂ ਵਿੱਚ ਡਿੱਗ ਪਈ ਤੇ ਉਸ ਨੂੰ ਕਿਹਾ ਕਿ ਅੱਜ ਮੇਰੇ ਪਾਪਾ ਦੀ ਜ਼ਿੰਦਗੀ ਤੁਹਾਡੇ ਹੱਥ ਵਿੱਚ ਹੈ, ਤੁਸੀਂ ਮੈਨੂੰ ਪੈਸੇ ਦੇ ਦਿਓ, ਮੈਂ ਤੁਹਾਡੇ ਪੈਸੇ ਵਿਆਜ ਸਮੇਤ ਵਾਪਸ ਕਰ ਦੇਵਾਂਗੀ। ਤਾਂ ਉਹ ਕਹਿਣ ਲੱਗਾ ਕਿ ਪੈਸੇ ਤਾਂ ਤੈਨੂੰ ਮਿਲ ਜਾਣਗੇ, ਪਹਿਲਾਂ ਤੂੰ ਨਾਲ ਦੇ ਕਮਰੇ ਵਿੱਚ ਚੱਲ ਤੇ ਮੈਂ ਤੈਨੂੰ ਹੁਣੇ ਆ ਕੇ ਪੈਸੇ ਦਿੰਦਾ ਹਾਂ। ਮੈਂ ਰੋਂਦੀ ਹੋਈ ਉੱਠੀ ਤੇ ਨਾਲ ਦੇ ਕਮਰੇ ਵਿੱਚ ਚਲੀ ਗਈ ਤਾਂ ਮੇਰਾ ਮਾਲਕ ਵੀ ਮੇਰੇ ਪਿੱਛੇ ਹੀ ਆ ਗਿਆ ਤੇ ਉਹ ਤੇ ਉਸਦਾ ਦੋਸਤ ਵੀ। ਉਹ ਮੈਨੂੰ ਕਹਿਣ ਲੱਗਾ ਕਿ ਤੂੰ ਇੱਕ ਮਿੰਟ ਇੱਥੇ ਬੈਠ, ਮੈਂ ਹੁਣੇ ਪੈਸੇ ਅਲਮਾਰੀ ਵਿੱਚੋਂ ਕੱਢਦਾ ਹਾਂ। ਮੈਂ ਉਸਨੂੰ ਕਿਹਾ ਕਿ ਸਾਹਿਬ, ਮੇਰੇ ਕੋਲ ਬੈਠਣ ਦਾ ਟਾਈਮ ਨਹੀਂ, ਤੁਸੀਂ ਮੈਨੂੰ ਪੈਸੇ ਦੇ ਦਿਓ, ਮੈਂ ਵਿਆਜ ਸਮੇਤ ਤੁਹਾਨੂੰ ਵਾਪਸ ਕਰ ਦੇਵਾਂਗੀ, ਪਰ ਮੈਨੂੰ ਟਾਈਮ ਨਾ ਲਵਾਓ, ਮੈਂ ਆਪਣੇ ਪਾਪਾ ਨੂੰ ਸ਼ਹਿਰ ਹਸਪਤਾਲ ਵਿੱਚ ਲੈ ਕੇ ਜਾਣਾ, ਉਹ ਬਹੁਤ ਜ਼ਿਆਦਾ ਬਿਮਾਰ ਹਨ। ਤਾਂ ਉਹ ਕਹਿਣ ਲੱਗਿਆ ਕਿ ਇੰਨੀ ਕਾਹਲੀ ਵੀ ਕਾਹਦੀ ਹੈ, ਤੂੰ ਇੱਕ ਮਿੰਟ ਬੈਠ ਤਾਂ ਸਹੀ। ਜਦੋਂ ਮੈਂ ਬੈਠਣ ਲੱਗੀ ਤਾਂ ਉਸਦੇ ਦੋਸਤ ਨੇ ਕਮਰੇ ਦਾ ਗੇਟ ਬੰਦ ਕਰ ਲਿਆ ਤੇ ਫਿਰ ਉਹਨਾਂ ਦੋਹਾਂ ਨੇ ਮੇਰੀ ਇੱਜ਼ਤ ਨੂੰ ਵਾਰੋ ਵਾਰੀ ਲੀਰੋ ਲੀਰ ਕਰ ਦਿੱਤਾ। ਉਹਨਾਂ ਨੇ ਆਪਣੀ ਭੁੱਖ ਮੇਰੇ ਜਿਸਮ ਨਾਲ ਪੂਰੀ ਕੀਤੀ। ਮੈਂ ਉਹਨਾਂ ਅੱਗੇ ਬਹੁਤ ਹੀ ਤਰਲੇ ਮਿੰਨਤਾਂ ਕੱਢੀਆਂ ਕਿ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਨਾ ਕਰੋ, ਪਰ ਉਹਨਾਂ ਨੇ ਮੇਰੀ ਇੱਕ ਵੀ ਨਾ ਸੁਣੀ। ਮੇਰਾ ਤਾਂ ਬੁਰਾ ਹਾਲ ਕਰ ਦਿੱਤਾ। ਮੇਰੇ ਵਿੱਚ ਹਿੰਮਤ ਨਹੀਂ ਸੀ ਕਿ ਮੈਂ ਉੱਠ ਕੇ ਆਪਣੇ ਘਰ ਚਲੀ ਜਾਵਾਂ। ਮੇਰੇ ਤੋਂ ਤੁਰਿਆ ਨਹੀਂ ਸੀ ਜਾ ਰਿਹਾ। ਉਹਨਾਂ ਨੇ ਤਾਂ ਮੈਨੂੰ ਮਰਨ ਵਾਲੀ ਕਰ ਦਿੱਤਾ। ਪਰ ਜਦੋਂ ਮੈਂ ਉੱਠ ਕੇ ਆਪਣੇ ਕੱਪੜੇ ਠੀਕ ਕੀਤੇ ਤਾਂ ਮੇਰੇ ਮਾਲਕ ਨੇ ਮੈਨੂੰ ਅਲਮਾਰੀ ਵਿੱਚੋਂ ਕੱਢ ਕੇ 10,000 ਦੀ ਗੁੱਟੀ ਫੜਾ ਦਿੱਤੀ ਤੇ ਕਿਹਾ ਕਿ ਜਿੰਨੇ ਲੋੜ ਹੋਈ ਵਰਤ ਲਵੀਂ, ਇਹ ਤੇਰੇ ਹੀ ਪੈਸੇ ਹਨ, ਤੂੰ ਸਾਡੀ ਭੁੱਖ ਮਿਟਾਉਂਦੀ ਰਹੀਂ ਤੇ ਤੇਰੀ ਲੋੜ ਅਸੀਂ ਪੂਰੀ ਕਰਦੇ ਰਹਾਂਗੇ, ਤੈਨੂੰ ਕਦੇ ਵੀ ਪੈਸਿਆਂ ਦੀ ਕਮੀ ਨਹੀਂ ਆਵੇਗੀ, ਬਸ ਤੂੰ ਇਸੇ ਤਰ੍ਹਾਂ ਸਾਡੇ ਘਰ ਟਾਈਮ ਨਾਲ ਆ ਜਾਇਆ ਕਰ।
ਉਹ ਇਹ ਬੋਲ ਬੋਲ ਰਹੇ ਸਨ, ਪਰ ਮੇਰੇ ਕੰਨਾਂ ਵਿੱਚ ਪੱਥਰ ਵਾਂਗ ਵੱਜ ਰਹੇ ਸਨ। ਅੱਜ ਤਾਂ ਮੈਂ ਜਿਉਂਦੇ ਜੀ ਹੀ ਮਰ ਗਈ ਸੀ, ਪਰ ਇੱਕ ਮਜਬੂਰੀ ਔਰਤ ਤੋਂ ਉਹ ਸਭ ਕੁਝ ਕਰਵਾ ਦਿੰਦੀ ਹੈ ਜੋ ਉਹ ਕਦੇ ਮਰ ਕੇ ਵੀ ਨਹੀਂ ਕਰਨਾ ਚਾਹੁੰਦੀ। ਮੈਂ ਆਪਣੇ ਕੱਪੜੇ ਠੀਕ ਕੀਤੇ ਤੇ ਪੈਸੇ ਆਪਣੀ ਚੁੰਨੀ ਵਿੱਚ ਲਪੇਟ ਲਏ ਤੇ ਉਹਨਾਂ ਦੇ ਘਰੋਂ ਨਿਕਲ ਗਈ। ਜਦੋਂ ਮੈਂ ਘਰ ਗਈ ਤਾਂ ਮੇਰੇ ਪਾਪਾ ਦਰਦ ਨਾਲ ਵਿਲਕ ਰਹੇ ਸਨ। ਮੇਰੀ ਭੈਣ ਮੇਰੇ ਪਾਪਾ ਦੀਆਂ ਲੱਤਾਂ ਘੁੱਟ ਰਹੀ। ਜਦੋਂ ਮੈਂ ਘਰ ਗਈ ਤਾਂ ਮੇਰੀ ਭੈਣ ਮੈਨੂੰ ਦੇਖ ਕੇ ਕਹਿਣ ਲੱਗੀ ਕਿ ਭੈਣੇ, ਪੈਸੇ ਮਿਲ ਗਏ ਹਨ। ਤਾਂ ਮੈਂ ਕੁਝ ਵੀ ਬੋਲ ਨਾ ਸਕੀ ਤੇ ਪੈਸੇ ਉਸ ਨੂੰ ਫੜਾ ਦਿੱਤੇ। ਉਹ ਪੈਸਿਆਂ ਨੂੰ ਦੇਖ ਕੇ ਖੁਸ਼ ਹੋ ਗਈ ਤੇ ਕਹਿਣ ਲੱਗੀ ਕਿ ਹੁਣ ਤਾਂ ਪਾਪਾ ਦਾ ਇਲਾਜ ਹੋ ਜਾਵੇਗਾ। ਮੈਂ ਤੇ ਮੇਰੀ ਭੈਣ ਦੋਵਾਂ ਅਸੀਂ ਮੇਰੇ ਪਾਪਾ ਨੂੰ ਸ਼ਹਿਰ ਦੇ ਵੱਡੇ ਹਸਪਤਾਲ ਵਿੱਚ ਲੈ ਗਈਆਂ ਤੇ ਪਾਪਾ ਦਾ ਇਲਾਜ ਡਾਕਟਰਾਂ ਨੇ ਸ਼ੁਰੂ ਕਰ ਦਿੱਤਾ। ਪਾਪਾ ਨੂੰ 5-6 ਦਿਨ ਹਸਪਤਾਲ ਵਿੱਚ ਰੱਖਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਛੁੱਟੀ ਦੇ ਦਿੱਤੀ। ਹੁਣ ਪਾਪਾ ਦੀ ਤਬੀਅਤ ਅੱਗੇ ਨਾਲੋਂ ਬਹੁਤ ਠੀਕ ਸੀ। ਜਦੋਂ ਪਾਪਾ ਠੀਕ ਹੋ ਗਏ ਤਾਂ ਅਸੀਂ ਘਰ ਵਾਪਸ ਆ ਗਏ ਤਾਂ ਮੈਂ ਫਿਰ ਆਪਣੇ ਕੰਮ ਤੇ ਜਾਣ ਲੱਗੀ। ਜਦੋਂ ਮੈਂ ਫਿਰ ਆਪਣੇ ਮਾਲਕ ਦੇ ਘਰ ਸਾਫ਼ ਸਫਾਈਆਂ ਦਾ ਕੰਮ ਕਰ ਰਹੀ ਸੀ ਤਾਂ ਮੇਰੇ ਮਾਲਕ ਨੇ ਮੇਰੇ ਹੱਥ ਵਿੱਚੋਂ ਝਾੜੂ ਫੜ ਲਿਆ ਤੇ ਕਹਿਣ ਲੱਗਾ ਕਿ ਤੂੰ ਪਹਿਲਾਂ ਕਰਨ ਵਾਲਾ ਕੰਮ ਕਰ, ਇਹ ਕੰਮ ਤਾਂ ਹੋਰ ਵੀ ਕੋਈ ਕਰ ਦੇਵੇਗਾ, ਤੇ ਮੈਨੂੰ ਅੰਦਰ ਜਾਣ ਲਈ ਕਹਿ ਦਿੱਤਾ। ਹੁਣ ਤਾਂ ਮੇਰੀ ਇਹ ਮਜਬੂਰੀ ਹਰ ਦਿਨ ਦੀ ਬਣ ਗਈ ਸੀ। ਹਰ ਦਿਨ ਕੋਈ ਨਾ ਕੋਈ ਨਵਾਂ ਮਰਦ ਆਉਂਦਾ ਤੇ ਆਪਣੀ ਭੁੱਖ ਮਿਟਾਉਂਦਾ ਤੇ ਚਲਾ ਜਾਂਦਾ। ਉਹ ਆਪਣੇ ਹਰ ਰੋਜ਼ ਨਵੇਂ ਦੋਸਤਾਂ ਨੂੰ ਵੀ ਆਪਣੇ ਘਰ ਬੁਲਾਉਂਦਾ ਸੀ ਤੇ ਉਹਨਾਂ ਨੂੰ ਕਹਿੰਦਾ ਸੀ ਕਿ ਤੁਸੀਂ ਇੱਥੇ ਆ ਜਾਇਆ ਕਰੋ, ਕਿਉਂਕਿ ਸਾਡੇ ਘਰ ਹੋਰ ਕੋਈ ਨਹੀਂ ਆਉਂਦਾ। ਉਹ ਅੱਧੀ ਕਮਾਈ ਆਪ ਖਾਂਦਾ ਤੇ ਦੂਸਰੇ ਪੈਸੇ ਮੈਨੂੰ ਦਿੰਦਾ ਤੇ ਨਾਲੇ ਹਰ ਰੋਜ਼ ਭੁੱਖ ਮਿਟਾਉਂਦਾ। ਮੈਂ ਤਾਂ ਹੁਣ ਜਿਉਂਦੇ ਜੀ ਹੀ ਮਰ ਗਈ ਸੀ। ਜਿੱਥੇ ਮਹੀਨੇ ਤੋਂ ਮੈਂ ਪੈਸਿਆਂ ਦਾ ਮੂੰਹ ਦੇਖਦੀ ਸੀ, ਹੁਣ ਤਾਂ ਹਰ ਰੋਜ਼ ਮੈਨੂੰ ਪੈਸੇ ਮਿਲ ਜਾਂਦੇ ਸਨ। ਤਾਂ ਹੁਣ ਸਾਡੇ ਘਰ ਦਾ ਖਰਚਾ ਪਾਣੀ ਵੀ ਵਧੀਆ ਚੱਲ ਰਿਹਾ ਸੀ ਤੇ ਮੇਰੀ ਭੈਣ ਨੇ ਅੱਗੇ ਪੜ੍ਹਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਮੇਰੇ ਪਾਪਾ ਦੀ ਦਵਾਈ ਵੀ ਵਧੀਆ ਡਾਕਟਰ ਕੋਲੋਂ ਚੱਲ ਪਈ ਸੀ ਤੇ ਉਹਨਾਂ ਦੀ ਸਿਹਤ ਵਿੱਚ ਵੀ ਸੁਧਾਰ ਹੋ ਗਿਆ ਸੀ। ਜਦੋਂ ਮੈਂ ਉਸ ਰਾਹ ਤੇ ਚੱਲ ਪਈ ਤਾਂ ਮੈਂ ਫਿਰ ਉਸ ਦਲਦਲ ਵਿੱਚੋਂ ਕਦੇ ਵੀ ਨਾ ਨਿਕਲ ਸਕੀ। ਜੇ ਮੈਂ ਉਸ ਰਸਤੇ ਤੋਂ ਮੁੜਨਾ ਵੀ ਚਾਹੁੰਦੀ ਤਾਂ ਮੈਂ ਕਦੇ ਵੀ ਮੁੜ ਨਹੀਂ ਸੀ ਸਕਦੀ। ਫਿਰ ਇੱਕ ਦਿਨ ਜਦੋਂ ਮੇਰੇ ਇਸ ਕੰਮ ਬਾਰੇ ਮੇਰੀ ਭੈਣ ਨੂੰ ਤੇ ਮੇਰੇ ਪਾਪਾ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਮੈਨੂੰ ਘਰੋਂ ਕੱਢ ਦਿੱਤਾ। ਹੁਣ ਮੈਂ ਕਦੇ ਵੀ ਆਪਣੇ ਪਿੰਡ ਨਹੀਂ ਗਈ, ਕਿਉਂਕਿ ਮੇਰੇ ਪਾਪਾ ਨੇ ਮੈਨੂੰ ਕਹਿ ਦਿੱਤਾ ਸੀ ਕਿ ਤੇਰੇ ਇਹਨਾਂ ਕੰਮਾਂ ਕਰਕੇ ਮੇਰੀ ਦੂਜੀ ਕੁੜੀ ਵੀ ਘਰੇ ਕੁਆਰੀ ਰਹੇਗੀ। ਮੈਂ ਤਾਂ ਪਿੰਡ ਵਿੱਚ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ, ਕਿਉਂਕਿ ਹਰ ਕੋਈ ਮੇਰੇ ਤੇ ਉਂਗਲ ਚੁੱਕਦਾ ਹੈ ਤੇ ਮੇਰੇ ਮੂੰਹ ਤੇ ਤੇਰੀ ਬਦਨਾਮੀ ਦੀਆਂ ਗੱਲਾਂ ਕਰਦੇ ਹਨ ਤੇ ਮੇਰੇ ਤੋਂ ਸੁਣੀਆਂ ਨਹੀਂ ਜਾਂਦੀਆਂ।
ਮੇਰਾ ਤਾਂ ਤੂੰ ਜਿਉਂਦੇ ਜੀ ਹੀ ਮਰਨ ਕਰ ਦਿੱਤਾ। ਪਰ ਉਹਨਾਂ ਨੇ ਕਦੇ ਵੀ ਇਹ ਨਾ ਸੋਚਿਆ ਕਿ ਇਸ ਕੰਮ ਵਿੱਚ ਮੇਰੀ ਕੀ ਮਜਬੂਰੀ ਸੀ। ਜਦੋਂ ਮੇਰੇ ਪਾਪਾ ਮੌਤ ਦੇ ਬਿਲਕੁਲ ਨੇੜੇ ਸੀ ਤਾਂ ਮੈਂ ਆਪਣੇ ਮਾਲਕ ਤੋਂ ਜਦੋਂ ਪੈਸੇ ਲੈਣ ਗਈ ਸੀ ਤਾਂ ਮੇਰੇ ਮਾਲਕ ਨੇ ਮੇਰੀ ਮਜਬੂਰੀ ਦਾ ਫਾਇਦਾ ਚੁੱਕਿਆ ਸੀ। ਮੇਰੇ ਕੋਲ ਹੁਣ ਕੋਈ ਵੀ ਰਸਤਾ ਨਹੀਂ ਸੀ। ਮੈਂ ਹੁਣ ਜਾਂਦੀ ਤਾਂ ਕਿੱਧਰ ਜਾਂਦੀ? ਹੁਣ ਮੈਂ ਇਸੇ ਸ਼ਹਿਰ ਵਿੱਚ ਹੀ ਰਹਿ ਰਹੀ ਹਾਂ ਤੇ ਮੇਰੇ ਪਾਪਾ ਤੇ ਮੇਰੀ ਭੈਣ ਪਿੰਡ ਵਿੱਚ ਹਨ। ਮੇਰਾ ਤਾਂ ਸਹਾਰਾ ਵੀ ਉਹੀ ਸਨ ਤੇ ਮੇਰੀ ਦੁਨੀਆ ਵੀ ਉਹੀ ਸਨ। ਹੁਣ ਮੇਰੇ ਕੋਲ ਪੈਸਾ ਹੈ, ਪਰ ਮੇਰੇ ਭੈਣ ਤੇ ਮੇਰੇ ਪਾਪਾ ਮੇਰੇ ਤੋਂ ਬਹੁਤ ਦੂਰ ਹਨ। ਹੁਣ ਤੁਸੀਂ ਦੱਸੋ, ਤੁਸੀਂ ਮੈਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓਗੇ ਕਿ ਨਹੀਂ? ਕੋਈ ਵੀ ਮਰਦ ਮੇਰੇ ਵਰਗੀ ਔਰਤ ਨੂੰ ਆਪਣੀ ਜ਼ਿੰਦਗੀ ਵਿੱਚ ਜਗ੍ਹਾ ਨਹੀਂ ਦੇਵੇਗਾ, ਸਿਰਫ ਆਪਣੀ ਹਵਸ ਪੂਰੀ ਕਰੇਗਾ ਤੇ ਮੈਨੂੰ ਛੱਡ ਦੇਵੇਗਾ, ਤੇ ਤੁਸੀਂ ਮੈਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣ ਬਾਰੇ ਗੱਲ ਕਹਿ ਰਹੇ ਹੋ। ਰੋਜੀ ਬੋਲ ਰਹੀ ਸੀ ਤੇ ਮੈਂ ਸੁੰਨ ਹੋ ਗਿਆ। ਮੈਂ ਤਾਂ ਉਸਦੀ ਮਜਬੂਰੀ ਬਾਰੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹ ਇਸ ਰਾਸਤੇ ਤੇ ਕਿਉਂ ਤੁਰ ਪਈ। ਉਹ ਦੇਖਣ ਵਿੱਚ ਇੰਨੀ ਜ਼ਿਆਦਾ, ਪਰ ਮੈਂ ਜੋ ਆਪਣੇ ਮਨ ਵਿੱਚ ਫੈਸਲਾ ਕੀਤਾ ਸੀ, ਮੈਂ ਉਸ ਤੋਂ ਪਿਛਾਂਹ ਨਹੀਂ ਸੀ ਹਟ ਸਕਦਾ, ਕਿਉਂਕਿ ਮੈਂ ਰੋਜੀ ਨੂੰ ਦਿਲੋਂ ਪਿਆਰ ਕਰਦਾ ਸੀ ਤੇ ਰੋਜੀ ਨੂੰ ਹੀ ਆਪਣੇ ਘਰ ਵਾਲੀ ਬਣਾਉਣਾ ਚਾਹੁੰਦਾ ਸੀ। ਫਿਰ ਮੈਂ ਰੋਜੀ ਨੂੰ ਹੌਸਲਾ ਦਿੱਤਾ ਕਿ ਮੈਂ ਉਸ ਨੂੰ ਹੌਸਲਾ ਦਿੱਤਾ ਕਿ ਮੈਂ ਤੇਰੇ ਨਾਲ ਕੁਝ ਵੀ ਨਹੀਂ ਕਰਾਂਗਾ ਤੇ ਜੋ ਤੇਰੀ ਫੀਸ ਹੈ ਉਹ ਅੱਜ ਮੈਂ ਤੈਨੂੰ ਦੇ ਦੇਵਾਂਗਾ ਤੇ ਆਹ ਫੜ ਤੇਰੀ ਫੀਸ। ਹੁਣ ਮੈਂ ਤੇਰੇ ਪਾਪਾ ਦੇ ਨਾਲ ਹੀ ਤੇਰੀ ਜ਼ਿੰਦਗੀ ਬਦਲਣ ਦੀ ਗੱਲ ਕਰਾਂਗਾ। ਮੈਂ ਸਿਰਫ ਇੰਨਾ ਕਹਿ ਕੇ ਰੋਜੀ ਨੂੰ ਪੈਸੇ ਫੜਾ ਦਿੱਤੇ ਤੇ ਫਿਰ ਉਸ ਨੂੰ ਉਸੇ ਜਗ੍ਹਾ ਤੇ ਛੱਡ ਆਇਆ। ਰੋਜੀ ਨੇ ਮੈਨੂੰ ਆਪਣੇ ਘਰ ਦਾ ਐਡਰੈਸ ਦੇ ਦਿੱਤਾ ਸੀ। ਫਿਰ ਮੈਂ ਅਗਲੇ ਦਿਨ ਜਦੋਂ ਰੋਜੀ ਦੇ ਪਾਪਾ ਦੇ ਘਰ ਗਿਆ ਤਾਂ ਘਰ ਦੀ ਹਾਲਤ ਦੇਖ ਕੇ ਮੈਨੂੰ ਬਹੁਤ ਤਰਸ ਆਇਆ। ਉਹਨਾਂ ਦੀ ਘਰ ਦੀ ਹਾਲਤ ਬਹੁਤ ਹੀ ਗਰੀਬੀ ਭਰੀ ਸੀ। ਉਸ ਦੇ ਘਰ ਵਿੱਚ ਇੱਕ ਜਵਾਨ ਭੈਣ ਹੋਰ ਸੀ, ਉਹ ਵੀ ਰੋਜੀ ਵਾਂਗ ਹੀ ਬਹੁਤ ਸੋਹਣੀ ਸੁਨੱਖੀ ਸੀ। ਜਦੋਂ ਮੈਂ ਉਸਦੇ ਪਾਪਾ ਦੇ ਨਾਲ ਰੋਜੀ ਬਾਰੇ ਗੱਲ ਕਰੀ ਤਾਂ ਉਸਦੇ ਪਾਪਾ ਮੇਰੇ ਨਾਲ ਗੁੱਸੇ ਵਿੱਚ ਬੋਲਣ ਲੱਗੇ ਤੇ ਕਹਿਣ ਲੱਗੇ ਕਿ ਕੌਣ ਰੋਜੀ? ਉਹ ਤਾਂ ਰਾਣੋ ਹੈ। ਰੋਜੀ ਤਾਂ ਉਸਨੇ ਉਸ ਬਦਨਾਮੀ ਭਰੀ ਜ਼ਿੰਦਗੀ ਵਿੱਚ ਹੀ ਨਾਮ ਰੱਖਿਆ ਸੀ, ਉਸਦਾ ਅਸਲ ਨਾਮ ਤਾਂ ਰਾਣੋ ਹੈ ਤੇ ਉਸ ਕੁੜੀ ਨੂੰ ਮੈਂ ਕਦੇ ਵੀ ਆਪਣੇ ਘਰ ਦੁਬਾਰਾ ਵਾਪਸ ਨਹੀਂ ਲੈ ਕੇ ਆਵਾਂਗਾ। ਮੈਂ ਉਸਦੇ ਪਾਪਾ ਨੂੰ ਵਿਸ਼ਵਾਸ ਦਿਵਾਇਆ ਕਿ ਮੈਂ ਰਾਣੋ ਦੇ ਨਾਲ ਵਿਆਹ ਕਰਵਾਵਾਂਗਾ ਤੇ ਉਸ ਨੂੰ ਇੱਜ਼ਤ ਦੀ ਜ਼ਿੰਦਗੀ ਦੇਵਾਂਗਾ। ਜਦੋਂ ਮੈਂ ਉਸਦੇ ਪਾਪਾ ਨੂੰ ਇਹ ਗੱਲ ਕਹੀ ਤਾਂ ਉਹ ਇੱਕ ਵਾਰ ਚੁੱਪ ਹੋ ਗਏ ਤੇ ਫਿਰ ਕਹਿਣ ਲੱਗੇ ਕਿ ਪਿਆਰ ਅੰਨ੍ਹਾ ਹੁੰਦਾ ਹੈ, ਤੂੰ ਹਜੇ ਵੀ ਸੋਚ ਲੈ, ਕਿਤੇ ਬਾਅਦ ਵਿੱਚ ਮੁੱਕਰ ਨਾ ਜਾਵੀਂ। ਲੋਕ ਸਾਨੂੰ ਬਾਹਰ ਨਿਕਲਣ ਨਹੀਂ ਦਿੰਦੇ ਤੇ ਤੂੰ ਉਸ ਕੁੜੀ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣ ਦੀਆਂ ਗੱਲਾਂ ਕਰ ਰਿਹਾ। ਇਹ ਇੰਨਾ ਸੌਖਾ ਨਹੀਂ ਜਿੰਨਾ ਤੂੰ ਕਹਿ ਰਿਹਾ। ਫਿਰ ਮੈਂ ਉਸਦੇ ਪਾਪਾ ਨੂੰ ਕਿਹਾ ਕਿ ਮੈਂ ਸਭ ਕੁਝ ਸੋਚ ਸਮਝ ਕੇ ਹੀ ਕਹਿ ਰਿਹਾ ਹਾਂ, ਤੁਸੀਂ ਮੇਰੇ ਤੇ ਵੀ ਇੱਕ ਵਾਰ ਵਿਸ਼ਵਾਸ ਕਰਕੇ ਤਾਂ ਦੇਖੋ। ਜਦੋਂ ਮੈਂ ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਇਆ ਤਾਂ ਫਿਰ ਉਸਦੇ ਪਾਪਾ ਨੇ ਹਾਂ ਕਰ ਦਿੱਤੀ।
ਤੇ ਕਿਹਾ ਕਿ ਮੇਰੇ ਕੋਲ ਕੁਝ ਵੀ ਦੇਣ ਲੈਣ ਨੂੰ ਨਹੀਂ, ਮੇਰੇ ਕੋਲ ਤਾਂ ਸਿਰਫ ਇੱਕ ਕੁੜੀ ਹੈ ਤੇ ਮੈਂ ਉਸ ਨੂੰ ਵੀ ਨਫ਼ਰਤ ਹੀ ਕਰਦਾ ਹਾਂ। ਜੇ ਤੂੰ ਚਾਹੁੰਦਾ ਹੈ ਤਾਂ ਤੂੰ ਉਸ ਦੇ ਨਾਲ ਵਿਆਹ ਕਰਾਉਣਾ ਹੀ ਹੈ ਤਾਂ ਉਹ ਤੇਰੀ ਮਰਜ਼ੀ, ਤੂੰ ਉਸ ਦੇ ਨਾਲ ਵਿਆਹ ਕਰਵਾ ਲੈ, ਮੈਂ ਕੁਝ ਨਹੀਂ ਕਹਾਂਗਾ, ਇਸ ਦਾ ਜ਼ਿੰਮੇਵਾਰ ਤੂੰ ਖੁਦ ਹੀ ਹੋਵੇਂਗਾ। ਮੈਂ ਉਹਨਾਂ ਨੂੰ ਅੱਗੇ ਵੀ ਕੁਝ ਨਾ ਕਿਹਾ ਤੇ ਚੁੱਪਚਾਪ ਘਰ ਵਾਪਸ ਆ ਗਿਆ। ਘਰ ਆ ਕੇ ਮੈਂ ਆਪਣੀ ਮਾਂ ਨੂੰ ਜਦੋਂ ਰਾਣੋ ਦੀ ਫੋਟੋ ਦਿਖਾਈ ਤਾਂ ਉਹ ਕਹਿਣ ਲੱਗੀ ਕਿ ਕੁੜੀ ਤਾਂ ਬਹੁਤ ਸੋਹਣੀ ਹੈ। ਮੈਂ ਆਪਣੀ ਮਾਂ ਨੂੰ ਕਿਹਾ ਕਿ ਮੈਂ ਸਿਰਫ ਇਸ ਕੁੜੀ ਨੂੰ ਹੀ ਘਰ ਲੈ ਕੇ ਆਵਾਂਗਾ, ਮੈਂ ਨਾ ਆਪਣੇ ਵਿਆਹ ਤੇ ਕਿਸੇ ਰਿਸ਼ਤੇਦਾਰ ਤੇ ਨਾ ਹੀ ਆਂਢ ਗੁਆਂਢ ਵਾਲਿਆਂ ਨੂੰ ਬੁਲਾਉਣਾ ਹੈ। ਮੈਂ ਸਿਰਫ ਚੁੰਨੀ ਚੜ੍ਹਾ ਕੇ ਹੀ ਉਸ ਨੂੰ ਆਪਣੇ ਘਰ ਦੀ ਨੂੰਹ ਬਣਾਵਾਂਗਾ। ਇਹ ਗੱਲ ਮੈਂ ਆਪਣੀ ਮਾਂ ਨੂੰ ਸਾਫ਼-ਸਾਫ਼ ਕਹਿ ਦਿੱਤੀ ਸੀ ਕਿ ਮੈਂ ਫਜ਼ੂਲ ਖਰਚੀ ਕੁਝ ਵੀ ਨਹੀਂ ਕਰਾਂਗਾ। 2-3 ਦਿਨਾਂ ਬਾਅਦ ਮੈਂ ਰੋਜੀ ਨੂੰ ਆਪਣੇ ਘਰ ਵਿਆਹ ਕੇ ਲੈ ਆਇਆ। ਵਿਆਹ ਦੇ ਵਿੱਚ ਸਿਰਫ ਮੈਂ, ਮੇਰੀ ਮੰਮੀ, ਰੋਜੀ ਦੇ ਪਾਪਾ ਤੇ ਰਾਣੋ ਦੀ ਭੈਣ ਹੀ ਸਨ। ਹੋਰ ਕਿਸੇ ਨੂੰ ਵੀ ਅਸੀਂ ਨਹੀਂ ਸੀ ਬੁਲਾਇਆ। ਮੈਂ ਨਹੀਂ ਸੀ ਚਾਹੁੰਦਾ ਕਿ ਵਿਆਹ ਤੋਂ ਪਹਿਲਾਂ ਹੀ ਲੋਕ ਰਾਣੋ ਬਾਰੇ ਗੱਲਾਂ ਬਾਤਾਂ ਕਰਨ। ਮੈਂ ਹੁਣ ਸੋਚ ਲਿਆ ਸੀ ਕਿ ਮੈਂ ਰਾਣੋ ਦੇ ਨਾਲ ਵਿਆਹ ਕਰਵਾ ਕੇ ਕਿਸੇ ਹੋਰ ਜਗ੍ਹਾ ਤੇ ਚਲਾ ਜਾਵਾਂਗਾ, ਜਿੱਥੇ ਸਾਨੂੰ ਕੋਈ ਜਾਣਦਾ ਪਹਿਚਾਣਦਾ ਨਾ ਹੋਵੇ। ਜਦੋਂ ਰਾਣੋ ਸਾਡੇ ਘਰ ਦੀ ਨੂੰਹ ਬਣ ਕੇ ਆ ਗਈ ਤਾਂ ਮੈਂ ਉਸ ਤੋਂ ਬਾਅਦ ਹੋਰ ਸ਼ਹਿਰ ਵਿੱਚ ਘਰ ਲੈ ਲਿਆ ਤੇ ਉੱਥੇ ਅਸੀਂ ਚਲੇ ਗਏ ਤੇ ਰਹਿਣ ਲੱਗ ਪਏ। ਸਾਨੂੰ 3-4 ਮਹੀਨੇ ਹੋ ਗਏ ਸਨ। ਅਸੀਂ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਜਿਉਂ ਰਹੇ ਸੀ ਤੇ ਰਾਣੋ ਵੀ ਬਹੁਤ ਖੁਸ਼ ਸੀ। ਉਹ ਮੈਨੂੰ ਇਹ ਕਹਿੰਦੀ ਸੀ ਕਿ ਤੁਸੀਂ ਤਾਂ ਮੇਰੀ ਜ਼ਿੰਦਗੀ ਹੀ ਬਦਲ ਕੇ ਰੱਖ ਦਿੱਤੀ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਕੋਈ ਮੈਨੂੰ ਇੰਨੀ ਇੱਜ਼ਤ ਤੇ ਪਿਆਰ ਕਰਨ ਵਾਲਾ ਘਰ ਵਾਲਾ ਮਿਲੇਗਾ। ਜਦੋਂ ਰਾਣੋ ਵੀ ਮੇਰੇ ਕੋਲ ਬੈਠਦੀ ਤਾਂ ਉਹ ਆਪਣੀ ਪਿਛਲੀ ਜ਼ਿੰਦਗੀ ਬਾਰੇ ਗੱਲਾਂ ਕਰਦੀ ਰਹਿੰਦੀ। ਆਪਣੀ ਨਵੀਂ ਜ਼ਿੰਦਗੀ ਨੂੰ ਜਿਉਂ, ਪਿਛਲੀ ਜ਼ਿੰਦਗੀ ਬਾਰੇ ਕੋਈ ਵੀ ਗੱਲ ਨਾ ਕਰ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਉਹ ਪਿਛਲੀਆਂ ਗੱਲਾਂ ਤੇਰੀ ਜ਼ੁਬਾਨ ਤੇ ਆਉਣ ਤੇ ਤੇਰੇ ਜ਼ਖਮ ਹਰੇ ਹੋਣ।
ਮੈਂ ਉਸ ਨੂੰ ਕਿਹਾ ਕਿ।
ਰਾਣੋ ਮੇਰੀ ਮਾਂ ਦੀ ਸੇਵਾ ਬਹੁਤ ਕਰਦੀ ਸੀ ਤੇ ਘਰ ਦਾ ਖਿਆਲ ਵੀ ਚੰਗੀ ਤਰ੍ਹਾਂ ਰੱਖਦੀ ਸੀ। ਪਰ ਇੱਕ ਦਿਨ ਜੋ ਹੋਇਆ ਉਹ ਕਦੇ ਮੈਂ ਸੋਚ ਵੀ ਨਹੀਂ ਸਕਦਾ ਕਿ ਰੋਜੀ ਦੀ ਪਿਛਲੀ ਜ਼ਿੰਦਗੀ ਦਾ ਪਰਛਾਵਾਂ ਹਜੇ ਵੀ ਉਸਦੀ ਜ਼ਿੰਦਗੀ ਤੇ ਪਵੇਗਾ। ਇੱਕ ਦਿਨ ਮੈਂ ਬਾਜ਼ਾਰ ਕਿਸੇ ਕੰਮ ਦੇ ਲਈ ਗਿਆ ਤਾਂ ਉੱਥੇ ਮੈਨੂੰ ਮੇਰੇ ਦੋਸਤ ਦੇ ਮਾਮੇ ਦਾ ਮੁੰਡਾ ਮਿਲ ਗਿਆ। ਤਾਂ ਮੈਨੂੰ ਉਹ ਕਹਿਣ ਲੱਗਾ ਕਿ ਤੂੰ ਤਾਂ ਸਰਜੀਤ ਕਮਾਲ ਹੀ ਕਰ ਦਿੱਤੀ, ਆਪਣੇ ਵਿਆਹ ਤੇ ਹੀ ਨਹੀਂ ਬੁਲਾਇਆ। ਕਿਉਂਕਿ ਮੇਰੇ ਦੋਸਤ ਅਤੇ ਉਸਦੇ ਮਾਮੇ ਦਾ ਮੁੰਡਾ ਅਸੀਂ ਇਕੱਠੇ ਹੀ ਪੜ੍ਹਦੇ ਸੀ ਤੇ ਕਾਲਜ ਤੋਂ ਬਾਅਦ ਉਹ ਅੱਜ ਹੀ ਮੈਨੂੰ ਮਿਲਿਆ ਸੀ। ਤਾਂ ਮੈਂ ਉਸ ਨੂੰ ਕਿਹਾ ਕਿ ਕੋਈ ਗੱਲ ਨਹੀਂ, ਤੂੰ ਚੱਲ ਘਰ ਚੱਲ ਤੇ ਭਰਜਾਈ ਦੇ ਹੱਥ ਦੀ ਚਾਹ ਪੀ ਤੇ ਆਪਾਂ ਘਰ ਜਾ ਕੇ ਹੀ ਪਾਰਟੀ ਕਰਦੇ ਹਾਂ। ਉਹ ਮੇਰੇ ਜ਼ਿਆਦਾ ਕਹਿਣ ਤੇ ਮੇਰੇ ਨਾਲ ਸਾਡੇ ਘਰ ਆ ਗਿਆ। ਜਦੋਂ ਉਹ ਘਰ ਆਇਆ ਤਾਂ ਮੇਰੀ ਮਾਂ ਕਿਸੇ ਰਿਸ਼ਤੇਦਾਰੀ ਵਿੱਚ ਗਈ ਹੋਈ ਸੀ, ਘਰ ਵਿੱਚ ਰੋਜੀ ਹੀ ਇਕੱਲੀ ਸੀ। ਤਾਂ ਮੈਂ ਰਾਣੋ ਨੂੰ ਆਵਾਜ਼ ਦਿੱਤੀ ਕਿ ਰਾਣੋ, ਜਲਦੀ ਨਾਲ ਚਾਹ ਬਣਾ ਦੇ, ਮੇਰਾ ਦੋਸਤ ਆਇਆ ਹੈ ਤੇ ਮੈਂ ਕੁਝ ਖਾਣ ਲਈ ਲੈ ਕੇ ਆਉਂਦਾ ਹਾਂ, ਤੂੰ ਓਨਾ ਟਾਈਮ ਚਾਹ ਬਣਾ। ਜਦੋਂ ਰਾਣੋ ਚਾਹ ਬਣਾਉਣ ਲੱਗੀ ਤਾਂ ਮੈਂ ਬਾਜ਼ਾਰ ਚਲਾ ਗਿਆ ਤਾਂ ਕਿ ਮੈਂ ਬਾਜ਼ਾਰੋਂ ਕੁਝ ਖਾਣ ਲਈ ਸਮਾਨ ਲੈ ਆਵਾਂ। ਪਰ ਜਦੋਂ ਮੈਂ ਘਰ ਆਇਆ ਤਾਂ ਮੈਂ ਦੇਖ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ।
ਮੈਂ ਰਾਣੋ ਤੇ ਆਪਣੇ ਦੋਸਤ ਦੇ ਮਾਮੇ ਦੇ ਮੁੰਡੇ ਦੀਆਂ ਗੱਲਾਂ ਸੁਣੀਆਂ। ਉਹ ਸੁਣ ਕੇ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ। ਮੇਰੇ ਦੋਸਤ ਦੇ ਮਾਮੇ ਦਾ ਮੁੰਡਾ ਰਾਣੋ ਨਾਲ ਜ਼ਬਰਦਸਤੀ ਕਰ ਰਿਹਾ ਸੀ ਤੇ ਰਾਣੋ ਉਸ ਦੇ ਅੱਗੇ ਤਰਲੇ ਮਿੰਨਤਾਂ ਕੱਢ ਰਹੀ ਸੀ ਤੇ ਕਹਿ ਰਹੀ ਸੀ ਕਿ ਤੂੰ ਮੇਰੀ ਹੁਣ ਇਹ ਨਵੀਂ ਜ਼ਿੰਦਗੀ ਬਰਬਾਦ ਨਾ ਕਰ, ਕਿਉਂਕਿ ਮੈਂ ਪਿਛਲੀ ਨਰਕ ਭਰੀ ਜ਼ਿੰਦਗੀ ਵਿੱਚੋਂ ਨਿਕਲ ਚੁੱਕੀ ਹਾਂ। ਜਦੋਂ ਉਹ ਉਸ ਦੇ ਨਾਲ ਜ਼ਬਰਦਸਤੀ ਕਰਨ ਲੱਗਿਆ
ਤਾਂ ਮੈਂ ਰਾਣੋ ਤੇ ਆਪਣੇ ਦੋਸਤ ਦੇ ਮਾਮੇ ਦੇ ਮੁੰਡੇ ਦੀਆਂ ਗੱਲਾਂ ਬਾਹਰ ਖੜ੍ਹਾ ਸੁਣ ਰਿਹਾ ਸੀ ਤੇ ਉਹ ਮੁੰਡਾ ਉਸ ਨੂੰ ਕਹਿ ਰਿਹਾ ਸੀ ਕਿ ਰੋਜੀ, ਜਿਵੇਂ ਤੂੰ ਮੈਨੂੰ ਪਹਿਲਾਂ ਨਜ਼ਾਰੇ ਦਿੱਤੇ ਹਨ, ਉਹ ਅੱਜ ਮੈਂ ਲੈ ਕੇ ਹੀ ਰਹਾਂਗਾ, ਕਿਉਂਕਿ ਤੇਰਾ ਘਰ ਵਾਲਾ ਘਰ ਨਹੀਂ ਤੇ ਜ਼ਿਆਦਾ ਸੱਚੀ ਸਵਿਤਰੀ ਬਣਨ ਦੀ ਕੋਈ ਲੋੜ ਨਹੀਂ। ਮੈਨੂੰ ਪਤਾ ਕਦੇ ਵੀ ਪਿੱਤਲ ਸੋਨਾ ਨਹੀਂ ਬਣ ਸਕਦਾ। ਜੇ ਤੂੰ ਕਹੇਂ ਕਿ ਤੇਰੀ ਇੱਜ਼ਤ 'ਤੇ ਜਿਹੜੇ ਦਾਗ ਲੱਗੇ ਹਨ ਉਹ ਮਿਟ ਜਾਣਗੇ, ਉਹ ਕਦੇ ਨਹੀਂ ਮਿਟ ਸਕਦੇ। ਮੈਂ ਬਾਹਰ ਖੜ੍ਹਾ ਜਦੋਂ ਉਹ ਇਹ ਗੱਲਾਂ ਸੁਣੀਆਂ ਤਾਂ ਮੇਰੇ ਤੋਂ ਰਿਹਾ ਨਾ ਗਿਆ। ਮੈਂ ਅੰਦਰ ਗਿਆ ਤੇ ਉਸ ਮੁੰਡੇ ਦੇ ਮੂੰਹ ਤੇ ਦੋ ਚਾਰ ਚਪੇੜੇ ਛੱਡ ਦਿੱਤੇ। ਉਸ ਨੂੰ ਕਿਹਾ ਕਿ ਇਸੇ ਵਕਤ ਤੂੰ ਮੇਰੇ ਘਰੋਂ ਨਿਕਲ ਜਾ। ਤੇ ਉਹ ਕਹਿਣ ਲੱਗਾ ਕਿ ਤੈਨੂੰ ਤਾਂ ਰੋਜੀ ਦੀ ਸੱਚਾਈ ਦਾ ਹੀ ਨਹੀਂ ਪਤਾ, ਤੂੰ ਇਸ ਨਾਲ ਵਿਆਹ ਕਰਵਾਇਆ, ਇਹਨੇ ਤਾਂ ਤੇਰੀ ਜ਼ਿੰਦਗੀ ਹੀ ਬਰਬਾਦ ਕਰ ਦਿੱਤੀ ਆ। ਇਹ ਤਾਂ ਪਤਾ ਨਹੀਂ ਕਿੰਨੇ ਕਿੰਨੇ ਮਰਦਾਂ ਨਾਲ ਖੇਹ ਖਾ ਕੇ ਆਈ ਆ ਤੇ ਤੂੰ ਇਸ ਨਾਲ ਵਿਆਹ ਕਰਵਾ ਕੇ ਕਹਿ ਰਿਹਾ ਕਿ ਇਹ ਮੇਰੀ ਘਰਵਾਲੀ ਹੈ ਤੇ ਮੇਰੇ ਘਰ ਦੀ ਇੱਜ਼ਤ ਹੈ। ਜਦੋਂ ਉਸਨੇ ਇਸ ਤਰ੍ਹਾਂ ਕਿਹਾ ਤਾਂ ਮੈਂ ਉਸਨੂੰ ਕਿਹਾ ਕਿ ਮੈਨੂੰ ਪਤਾ, ਇਸ ਦੀ ਪਿਛਲੀ ਜ਼ਿੰਦਗੀ ਬਾਰੇ ਮੈਨੂੰ ਸਭ ਕੁਝ ਪਤਾ, ਮੈਨੂੰ ਉਸ ਨਾਲ ਕੋਈ ਲੈਣਾ ਦੇਣਾ ਨਹੀਂ। ਹੁਣ ਇਹ ਮੇਰੇ ਘਰ ਦੀ ਇੱਜ਼ਤ ਆ ਤੇ ਮੇਰੀ ਘਰਵਾਲੀ ਹੈ। ਹੁਣ ਮੈਂ ਇਸ ਦੇ ਖਿਲਾਫ ਕੋਈ ਵੀ ਸ਼ਬਦ ਨਹੀਂ ਸੁਣ ਸਕਦਾ। ਤੂੰ ਸਾਡੇ ਘਰੋਂ ਇਸੇ ਵਕਤ ਹੀ ਨਿਕਲ ਜਾ, ਨਹੀਂ ਤਾਂ ਮੇਰੇ ਤੋਂ ਕੋਈ ਬੁਰਾ ਨਹੀਂ ਹੋਵੇਗਾ। ਜਦੋਂ ਮੈਂ ਉਸ ਨੂੰ ਧੱਕੇ ਦੇ ਕੇ ਆਪਣੇ ਘਰੋਂ ਬਾਹਰ ਕੱਢ ਦਿੱਤਾ ਤਾਂ ਰਾਣੋ ਮੇਰੇ ਵੱਲ ਦੇਖ ਕੇ ਰੋਣ ਲੱਗੀ ਤੇ ਮੇਰੇ ਪੈਰਾਂ ਵਿੱਚ ਡਿੱਗ ਪਈ ਤੇ ਕਹਿਣ ਲੱਗੀ ਕਿ ਮੇਰੇ ਲਈ ਤਾਂ ਅਸਲੀ ਰੱਬ ਤੁਸੀਂ ਹੋ, ਤੁਸੀਂ ਹੀ ਮੈਨੂੰ ਇੱਜ਼ਤ ਭਰੀ ਜ਼ਿੰਦਗੀ ਬਖਸ਼ੀ ਹੈ, ਨਹੀਂ ਤਾਂ ਮੈਂ ਇਸ ਦੇ ਕਾਬਲ ਵੀ ਨਹੀਂ ਸੀ। ਮੈਨੂੰ ਨਹੀਂ ਸੀ ਪਤਾ ਕਿ ਮੇਰੀ ਪਿਛਲੀ ਜ਼ਿੰਦਗੀ ਹਜੇ ਵੀ ਮੇਰੇ ਤੇ ਪਰਛਾਈ ਬਣ ਕੇ ਘੁੰਮ ਰਹੀ ਹੈ। ਇਹ ਜੋ ਮੁੰਡਾ ਤੁਹਾਡੇ ਨਾਲ ਆਇਆ ਸੀ, ਇਸ ਨੇ ਵੀ ਕਈ ਵਾਰ ਮੇਰੇ ਸਰੀਰ ਨੂੰ ਨੋਚਿਆ ਸੀ। ਮੈਨੂੰ ਨਹੀਂ ਸੀ ਪਤਾ ਕਿ ਮੇਰਾ ਅਤੀਤ ਮੇਰੀ ਪਰਛਾਈ ਬਣ ਕੇ ਮੇਰੇ ਮਗਰ ਮਗਰ ਘੁੰਮ ਰਿਹਾ। ਪਰ ਤੁਸੀਂ ਜੋ ਕੀਤਾ ਅੱਜ ਕੀਤਾ, ਉਸ ਦੀ ਮੈਂ ਸਾਰੀ ਉਮਰ ਹੀ ਕਰਜ਼ਦਾਰ ਰਹਾਂਗੀ। ਮੈਨੂੰ ਤਾਂ ਆਪਣੀ ਕਿਸਮਤ ਤੇ ਵਿਸ਼ਵਾਸ ਨਹੀਂ ਹੋ ਰਿਹਾ ਕਿ ਮੈਨੂੰ ਰੱਬ ਵਰਗਾ ਪਤੀ ਮਿਲਿਆ ਤੇ ਹੁਣ ਮੈਂ ਤੁਹਾਡੇ ਨਾਲ ਕਦੇ ਵੀ ਧੋਖਾ ਨਹੀਂ ਕਰਾਂਗੀ, ਕਿਉਂਕਿ ਜੋ ਹੋਇਆ ਮੇਰੀ ਪਿਛਲੀ ਜ਼ਿੰਦਗੀ ਵਿੱਚ ਉਹ ਮੇਰੀ ਮਜਬੂਰੀ ਸੀ। ਹਾਂਜੀ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਸਾਡੀਆਂ ਕਹਾਣੀਆਂ ਵਧੀਆ ਲੱਗਦੀਆਂ ਹਨ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।